ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਅੱਜ ਸਾਡੇ ਜਿੰਨੇ ਵੀ ਸਮਾਜ ਦੇ ਲੀਡਰ ਸਾਹਿਬਾਨ ਸਾਰੇ ਇਕੱਠੇ ਹੋਏ ਆ ਔਰ ਆਪ ਸਭ ਜੀ ਨੂੰ ਪਤਾ ਹੈ ਕਿ ਪੱਚੀ ਦਸੰਬਰ ਨੂੰ ਭਾਰਤੀ ਭਾਰਤੀ ਸੰਵਿਧਾਨ ਚੌਂਕ ਕਪੂਰਥਲੇ ਦੇ ਵਿੱਚ ਜਿਹੜਾ ਪੱਚੀ ਦਸੰਬਰ ਨੂੰ ਬਣਾਇਆ ਜਾਣਾ ਹੈ, ਨਿਰਮਾਣ ਕੀਤਾ ਜਾਣਾ ਹੈ ਅਤੇ ਮਨੂ ਸਮ੍ਰਿਤੀ ਦਹਨ ਦਿਵਸ ਮਨਾਇਆ ਜਾਣਾ ਹੈ। ਉਸ ਸੰਬੰਧ ਦੇ ਵਿੱਚ ਸਾਡੇ ਵਾਲਮੀਕੀ ਸਮਾਜ ਅਤੇ ਹੋਰ ਵੀ ਜਿੰਨਾ ਹੋਰ ਵੀ ਸਮਾਜ, ਸਿੱਖ ਸਮੁਦਾਇ ਔਰ ਸਾਡੇ ਜਿੰਨੇ ਵੀ ਜਥੇਬੰਦੀਆਂ ਚਲਾਉਣ ਵਾਲੇ ਧਾਰਮਿਕ ਜਾਂ ਸਿਆਸੀ ਆਗੂ ਜਿਹੜੇ ਇਕੱਠੇ ਹੋਏ ਆ, ਅੱਜ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਇਕੱਠੇ ਹੋ ਕੇ ਸਮਰਥਨ ਦਿੱਤਾ ਹੈ। ਸਾਰਿਆਂ ਦਾ ਮੈਂ ਧੰਨਵਾਦ ਕਰਦਾ ਵਾਂ ਔਰ ਮੈਂ ਬੇਨਤੀ ਕਰੂੰਗਾ ਚਰਨਜੀਤ ਹੰਸ ਜੀ ਨੂੰ ਦੋ ਸ਼ਬਦ ਸਾਡੇ ਸਮਰਥਨ ਦੇ ਵਿੱਚ ਜੋ ਕਹਿਣਾ ਚਾਹਣ ਕਹਿਣਗੇ।
ਪ੍ਰਧਾਨ ਜੀ, ਕਿਹੜੇ ਚੌਂਕ ਨੂੰ ਸੰਵਿਧਾਨ ਚੌਂਕ ਬਣਾਉਣ ਜਾ ਰਹੇ?
ਅਸੀਂ ਜੀ ਭਾਰਤੀ ਸੰਵਿਧਾਨ ਚੌਂਕ ਜਿਹੜਾ ਕਪੂਰਥਲੇ ਦਾ ਸੈਨਿਕ ਸਕੂਲ ਵਾਲਾ ਚੌਂਕ ਆ, ਉਹਨੂੰ ਭਾਰਤੀ ਸੰਵਿਧਾਨ ਚੌਂਕ ਬਣਾਉਣ ਲਈ ਅਸੀਂ ਆਪਣਾ ਜਿਹੜਾ ਜਥੇਬੰਦੀ ਵੱਲੋਂ ਅਸੀਂ ਮਤਾ ਪਾਇਆ, ਪਰ ਪ੍ਰਸ਼ਾਸਨ ਵੱਲੋਂ ਸਾਨੂੰ ਇਹ ਆਸ਼ਵਾਸਨ ਦਿੱਤਾ ਗਿਆ ਕਿ ਸਾਨੂੰ ਅਸੀਂ ਸ਼ਹਿਰ ਦੇ ਵਿੱਚ ਜੇ ਤੁਹਾਨੂੰ ਕੋਈ ਹੋਰ ਚੌਂਕ ਦੇ ਦਈਏ ਇਤਰਾਜ਼ ਤਾਂ ਨਹੀਂ, ਪਰ ਸਾਨੂੰ ਕੋਈ ਇਤਰਾਜ਼ ਨਹੀਂ ਹੋਵੇਗਾ। ਅਸੀਂ ਰੈਪੂਟੇਟਿਡ ਭਾਰਤੀ ਸੰਵਿਧਾਨ ਦਾ ਨਾਮ ਰੈਪੂਟੇਟਿਡ ਸੰਵਿਧਾਨ ਨਾਮ ਆ, ਤਾਂ ਰੈਪੂਟੇਟਿਡ ਸਾਨੂੰ ਜਿਹੜਾ ਵੀ ਚੌਂਕ ਮਿਲੂਗਾ ਅਸੀਂ ਉਸੇ ਚੌਂਕ ਨੂੰ ਭਾਰਤੀ ਸੰਵਿਧਾਨ ਚੌਂਕ ਬਣਾਵਾਂਗੇ। ਸਾਡਾ ਵਿਸ਼ਾ ਵਿਵਾਦ ਕਰਨਾ ਨਹੀਂ, ਸਾਡਾ ਵਿਸ਼ਾ ਭਾਰਤੀ ਸੰਵਿਧਾਨ ਦੀ ਹੋਂਦ ਨੂੰ ਵਧਾਉਣਾ।
ਇਹ ਪ੍ਰਧਾਨ ਜੀ, ਪੱਚੀ ਤਰੀਕ ਜਿਹੜੀ ਸਰਕਾਰ ਵੱਲੋਂ ਦਿੱਤੀ ਗਈ ਜਾਂ ਡੀਸੀ ਸਾਹਿਬ ਵੱਲੋਂ ਦਿੱਤੀ ਗਈ, ਤੁਹਾਡੇ ਵੱਲੋਂ ਕੀਤੀ?
ਪੱਚੀ ਦਸੰਬਰ ਦਾ ਜਿਹੜਾ ਵਾ, ਪੱਚੀ ਦਸੰਬਰ ਨੂੰ ਹਰ ਸਾਲ ਅਸੀਂ ਮਨੂ ਸਮ੍ਰਿਤੀ ਦਹਨ ਦਿਵਸ ਮਨਾਉਂਦੇ ਆ ਔਰ ਮਨੂ ਸਮ੍ਰਿਤੀ ਦੇ ਦਹਨ ਤੋਂ ਬਾਅਦ ਹੀ ਸੰਵਿਧਾਨ ਜਿਹੜਾ ਉਹ ਲਾਗੂ ਹੋਇਆ ਸੀਗਾ। ਮਨੂ ਸਮ੍ਰਿਤੀ ਦੇ ਦਹਨ ਤੋਂ ਬਾਅਦ ਸੰਵਿਧਾਨ ਲਾਗੂ ਹੋਇਆ। ਅਸੀਂ ਇਸੇ ਕਰਕੇ ਇਸੇ ਦਿਨ ਨੂੰ ਅਸੀਂ ਜਥੇਬੰਦੀ ਵੱਲੋਂ ਜਾਂ ਵਾਲਮੀਕੀ ਸਮਾਜ ਦੇ ਸੀਨੀਅਰ ਆਗੂਆਂ ਵੱਲੋਂ ਇਹ ਦਿਨ ਚੁਣਿਆ ਗਿਆ ਸੀਗਾ। ਜੇਕਰ ਇਸ ਦਿਨ ਤੱਕ ਸਾਨੂੰ ਕੋਈ ਸਰਕਾਰ ਵੱਲੋਂ ਚੌਂਕ ਨਹੀਂ ਦਿੱਤਾ ਜਾਂਦਾ, ਭਾਰਤੀ ਸੰਵਿਧਾਨ ਚੌਂਕ ਜਿਹੜਾ ਵਾ ਅਸੀਂ ਸੈਨਿਕ ਸਕੂਲ ਦੇ ਬਾਹਰ ਵਾਲਾ ਜਿਹੜਾ ਚੌਂਕ ਆ ਉਹਨੂੰ ਐਲਾਨ ਕਰਾਂਗੇ ਔਰ ਉਸ ਤੇ ਆਪਣਾ ਜੈ ਭੀਮ ਦੇ ਝੰਡੇ ਜਿਹੜੇ ਲਹਿਰਾਏ ਜਾਣਗੇ ਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦਾ ਜਿਹੜਾ ਕਿ ਆਪਣੇ ਹਨੀ ਸਹੋਤਾ ਜੀ ਵੱਲੋਂ, ਜਿਹੜਾ ਕਿ ਵਾਲਮੀਕ ਭਾਈਚਾਰੇ ਵੱਲੋਂ, ਇਹ ਪੂਰੇ ਸਮੁੱਚੇ ਸਮਾਜ ਵੱਲੋਂ ਜਿਹੜਾ ਕਿ ਬਾਬਾ ਸਾਹਿਬ ਸੰਭ ਅੰਬੇਡਕਰ ਚੌਂਕ ਦੀ ਜਿਹੜੀ ਆ, ਸੰਵਿਧਾਨ ਚੌਂਕ ਦੀ ਜਿਹੜੀ ਆ ਮੰਗ ਕੀਤੀ ਜਾ ਰਹੀ ਹੈ ਕਾਫੀ ਸਮੇਂ ਤੋਂ, ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜਾ ਆ ਉਹ ਜਿਹੜਾ ਚੌਂਕ ਜਿਹੜਾ ਆ ਉਹ ਨਿਰਮਾਣ ਕੀਤਾ ਜਾਵੇ ਸੰਵਿਧਾਨ ਚੌਂਕ ਦਾ, ਕਿਉਂਕਿ ਭਾਰਤ ਦੇ ਅਨਮੋਲ ਰਤਨ, ਭਾਰਤ ਦੇ ਕੋਹੀਨੂਰ ਹੀਰੇ, ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ, ਜਿਹਨੇ ਕਿ ਇਸ ਦੇਸ਼ ਦਾ ਸੰਵਿਧਾਨ ਲਿਖਿਆ। ਅੱਜ ਦੇਸ਼ ਦੇ ਸਾਡੇ ਸੰਵਿਧਾਨ ਜਿਹੜਾ ਉਹ ਇੰਨਾ ਸੰਵਿਧਾਨ ਮਜ਼ਬੂਤ ਆ ਕਿ ਬਾਕੀ ਦੇਸ਼ਾਂ ਦੇ ਸੰਵਿਧਾਨ ਵੀ ਲਿਖੇ ਗਏ ਆ, ਪਰ ਉਹ ਸੰਵਿਧਾਨ ਜਿਹੜੇ ਆ ਕਮਜ਼ੋਰ ਸੀ। ਕਈ ਵਾਰੀ ਤਖਤਾ ਜਿਹੜਾ ਬਾਕੀ ਦੇਸ਼ਾਂ ਦਾ ਪਲਟਿਆ ਗਿਆ, ਪਰ ਸਾਡੇ ਦੇਸ਼ ਦਾ ਸੰਵਿਧਾਨ ਜਿਹੜਾ ਉਹ ਬਹੁਤ ਹੀ ਮਜ਼ਬੂਤ ਆ ਕਿ ਜਿਹੜਾ ਅੱਜ ਤੱਕ ਦੇਸ਼ ਦਾ ਸਾਡੇ ਤਖਤਾ ਨਹੀਂ ਪਲਟਿਆ ਗਿਆ, ਜਿਸ ਕਰਕੇ ਸਾਡੇ ਸੰਵਿਧਾਨ ਦਾ ਹਰ ਕੋਈ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਉਹ ਮਾਣ ਸਤਿਕਾਰ ਕੀਤਾ ਜਾਂਦਾ ਆ। ਇਸ ਕਰਕੇ ਅਸੀਂ ਪ੍ਰਸ਼ਾਸਨ ਅੱਗੇ, ਇਹ ਸਰਕਾਰ ਅੱਗੇ ਅਪੀਲ ਅਪੀਲ ਕਰਦੇ ਹਾਂ, ਮੰਗ ਕਰਦੇ ਹਾਂ ਕਿ ਜਿਹੜਾ ਕਪੂਰਥਲੇ ਦੇ ਜਿਹੜੀ ਮੰਗ ਆ ਸਮੁੱਚੇ ਸਮੁੱਚੇ ਹਰ ਵਰਗ ਦੇ ਲੋਕਾਂ ਦੀ, ਸਮੁੱਚੇ ਸਮਾਜ ਦੀ, ਕਿ ਇਹ ਸੰਵਿਧਾਨ ਚੌਂਕ ਜਿਹੜਾ ਕਪੂਰਥਲੇ 'ਚ ਉਹ ਜਿਹੜਾ ਬਣਾਇਆ ਜਾਵੇ ਤੇ ਜਿਹੜਾ ਪੱਚੀ ਦਸੰਬਰ ਨੂੰ ਜਿਹੜਾ ਆ ਉਹ ਸੰਵਿਧਾਨ ਚੌਂਕ ਦੀ ਮੰਗ ਨੂੰ ਲੈ ਕੇ ਜਿਹੜਾ ਕੀਤਾ ਗਿਆ, ਅਸੀਂ ਇਹਨਾਂ ਦੇ ਨਾਲ ਹਾਂ।
ਪ੍ਰਧਾਨ ਜੀ, ਜੇ ਸੰਵਿਧਾਨ ਚੌਕ ਨਹੀਂ ਬਣਾਉਣ ਦਿੱਤਾ ਜਾਂਦਾ ਤਾਂ ਤੁਹਾਡੇ ਵੱਲੋਂ ਕੀ ਪ੍ਰੋਟੈਸਟ ਹੋਏਗਾ?
ਫਿਰ ਅਸੀਂ ਭਾਜੀ ਸਮੁੱਚੇ ਸਮਾਜ ਦੀ ਜਿਹੜੀ ਆ ਮੀਟਿੰਗ ਜਿਹੜੀ ਆ, ਜਿੰਨੇ ਵੀ ਸਮਾਜ ਦੇ ਲੀਡਰ ਆ, ਉਹ ਫਿਰ ਸਮਾਜ ਜਿਹੜਾ ਆ ਅਗਲਾ ਰਣਨੀਤੀ ਜਿਹੜੀ ਆ ਤਿਆਰ ਕਰੇਗਾ ਕਿ ਭਾਈ ਅੱਗੇ ਜਿਹੜਾ ਫਿਰ ਜਿਹੜਾ ਸੰਘਰਸ਼ ਜਿਹੜਾ ਉਹ ਜਿਹੜਾ ਆ ਇਹ ਤੋਂ ਉਹ ਅਗਲੇ ਲੈਵਲ ਤੇ ਜਾਵਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਦੀਪ ਸਿੰਘ ਪੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਜਿਹੜਾ ਮਨੂ ਸਮ੍ਰਿਤੀ ਦੀਆਂ ਕਾਪੀਆਂ ਜਿਹੜੀਆਂ ਸਾੜਨ ਦਾ ਪ੍ਰੋਗਰਾਮ ਤੇ ਸੰਵਿਧਾਨ ਚੌਂਕ ਦਾ ਜ- ਬਣਾਉਣ ਦਾ ਜਿਹੜਾ ਪੱਚੀ ਦਸੰਬਰ ਨੂੰ ਪ੍ਰੋਗਰਾਮ ਰੱਖਿਆ ਗਿਆ, ਉਹ ਸਾਰੀਆਂ ਜਥੇਬੰਦੀਆਂ ਦਾ ਇਹ ਸਹਿਯੋਗ ਦੇ ਨਾਲ ਤੇ ਅਸੀਂ ਆਪਣੀ ਜਥੇਬੰਦੀ ਵੱਲੋਂ ਇਸ ਦਾ ਸਮਰਥਨ ਕਰਦੇ ਹਾਂ ਤੇ ਜਦੋਂ ਵੀ ਇਹ ਵੀਰ ਅ, ਮੀਟਿੰਗ ਲਾ ਕੇ ਆਵਾਜ਼ ਮਾਰਨਗੇ, ਅਸੀਂ ਹਰ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਵਾਂਗੇ। ਧੰਨਵਾਦ।
ਜੈ ਭੀਮ, ਜੈ ਭਾਰਤ। ਸਾਥੀਓ, ਜਿਹੜਾ ਅ, ਸਾਡੇ ਅਮਨ ਸਹੋਤਾ ਜੀ ਨੇ ਦ- ਦੱਸਿਆ ਕਿ ਕਪੂਰਥਲੇ ਦੇ ਵਿੱਚ ਬਹੁਤ ਹੀ ਵਧੀਆ ਚੌਂਕ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਨਾਮ ਤੇ ਅ, ਬਣਾਇਆ ਜਾ ਰਿਹਾ, ਸੰਵਿਧਾਨ ਚੌਂਕ, ਔਰ ਅਸੀਂ ਸਾਰੇ ਹੀ ਆਪਣੇ ਸਮਾਜ ਵੱਲੋਂ ਔਰ ਜਿੰਨੀਆਂ ਜਥੇਬੰਦੀਆਂ ਉਹਨਾਂ ਵੱਲੋਂ ਐਲਾਨ ਕਰਦੇ ਹਾਂ ਕਿ ਅਸੀਂ ਅਮਨ ਸਹੋਤਾ ਜੀ ਦਾ ਸਮਰਥਨ ਕਰਦੇ ਹਾਂ ਕਿ ਇਹ ਚੌਂਕ ਜਿਹੜਾ ਕਪੂਰਥਲੇ ਦੇ ਵਿੱਚ ਬਾਬਾ ਸਾਹਿਬ ਦੇ ਨਾਮ ਤੇ ਬਹੁਤ ਜ਼ਰੂਰੀ ਬਣਨਾ ਚਾਹੀਦਾ। ਜੈ ਭੀਮ, ਜੈ ਭਾਰਤ।